Thank <laughs> you. ਤੁਹਾਡਾ ਆਪਣਾ ਚੈਨਲ ਤੁਸੀਂ ਦੇਖ ਰਹੇ ਹੋ ਐਸਐਸ ਨਿਊਜ਼ ਪੰਜਾਬ ਸਹੀ ਖਬਰ ਦੇਣ ਵਾਲਾ YouTube ਚੈਨਲ ਸੁਖਬੀਰ ਬਾਦਲ ਹਲਕਾ ਕਾਦਿਆ ਪਹੁੰਚੇ ਗੁਰਦਾਸਪੁਰ ਲੋਕ ਸਭਾ ਤੋਂ ਉਮੀਦਵਾਰ ਦਲਜੀਤ ਝੀਮਾ ਦੇ ਹੱਕ ਵਿੱਚ ਵਿਸ਼ਾਲ ਰੈਲੀ ਨੂੰ ਕੀਤਾ ਸੰਬੋਧਿਤ ਵਿਰੋਧੀਆਂ ਤੇ ਸਾਦੇ ਤਿੱਖੇ ਨਿਸ਼ਾਨੇ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਬਾਦਲ ਗੁਰਦਾਸਪੁਰ ਲੋਕ ਸਭਾ ਸੀਟ ਤੋਂ ਪਾਰਟੀ ਦੇ ਉਮੀਦਵਾਰ ਦਲਜੀਤ ਝੀਮਾ ਦੇ ਹੱਕ ਵਿੱਚ ਵਿਸ਼ਾਲ ਰੈਲੀ ਨੂੰ ਸੰਬੋਧਿਤ ਕਰਦੇ ਹੋਏ ਵਿਰੋਧੀਆਂ ਤੇ ਸਾਦੇ ਤਿੱਖੇ ਨਿਸ਼ਾਨੇ ਜਿਹੜਾ ਵਿਰੋਧੀ ਧਰਮ ਦੀ ਰਾਜਨੀਤੀ ਕਰ ਰਹੇ ਹਨ ਨਾਲ ਹੀ ਨਸ਼ੇ ਨੂੰ ਲੈ ਕੇ ਪੰਜਾਬ ਸਰਕਾਰ ਤੇ ਵੀ ਤਿੱਖੇ ਨਿਸ਼ਾਨੇ ਸਾਦੇ। ਪੰਥ ਦੀ ਚੜ੍ਹਦੀ ਕਲਾ ਲਈ ਪੰਥ ਵਿੱਚ ਇਹ ਗੱਲ ਨੂੰ ਗੇੜ ਲੱਗੇ ਕਿ ਕਿਹੜੀਆਂ-ਕਿਹੜੀਆਂ ਸਹੂਲਤਾਂ ਕਰੀ ਦੱਸੇ ਵਿੱਚ ਮਿਲੀਆਂ ਨੇ ਬੜੀ ਲੰਮੀ ਲਿਸਟ ਬਣੇਗੀ। ਲੇਕਰ ਮੈਂ ਕੇਵਲ ਸਾਹਿਬ ਜੀ ਨੂੰ ਇਹ ਦੱਸਣਾ ਚਾਹਾਂਗਾ ਬੜੀ ਬਹੁਤ ਸਾਰਾ ਕਰ ਦਿੱਤੀ। ਤੱਕ ਪਟਨਾ ਸਾਹਿਬ ਵੀ ਕੇ ਮੋਰ ਸਟਾਰਟ ਕਰ ਦਿੱਤਾ। ਅੱਜ ਦਿੱਲੀ ਕਮੇਟੀ ਦੇ ਉੱਤੇ ਵੀ ਬੀਜੇਪੀ ਨੇ ਕਬਜ਼ਾ ਕਰ ਲਿਆ ਹਰਿਆਣੇ ਦੀ ਵੱਖਰੀ ਕਮੇਟੀ ਸਟਾਪ ਕਰ ਦਿੱਤੀ ਇਹ ਸਰਕਾਰਾਂ ਕੋਲੋਂ ਖਤਰਾ ਪੈਦਾ ਹੋਇਆ ਏ ਇਸ ਕਰਕੇ ਸਾਨੂੰ ਸਮੇਂ ਦੀ ਲਜਾਕ ਨੂੰ ਸਮਝਿਆ ਹੋਇਆ ਸ਼੍ਰੋਮਣੀ ਅਕਾਲੀ ਦਲ ਜਿਹੜੀ ਕਿ ਪੰਜਾਬ ਦੀ ਖੇਤਰੀ ਪਾਰਟੀ ਏ ਜਿਹੜੀ ਪੰਥ ਤੇ ਕੱਢ ਜਿਹੜੇ ਧਾਰਮਿਕ ਲੋਕ ਨੇ ਉਹ ਵੀ ਰਾਜਸੀ ਸਟੇਜਾਂ ਤੋਂ ਬੋਲ ਰਹੇ ਨੇ ਗੁਰੂ ਸਾਹਿਬ ਜੀ ਦਾ ਪਰਮਾਣ ਹੈ ਰਾਜ ਬਿਨਾਂ ਨੇ ਧਰਮ ਚੱਲੇ ਹੈ ਤਲੰਬ বিনা ਸਭ ਕਲੇ ਮਲੇ ਹੈ ਪੰਥ ਦੇ ਬੋਲ ਵਾਲੇ ਲਈ ਰਰੇ ਧਰਮਾਂ ਦਾ ਇਹ ਪਾਰਟੀ ਸਤਕਾਰ ਕਰਦੀ ਗਏ ਪਿਛਲੇ ਸਮੇਂ ਦੇ ਵਿੱਚ ਸਰਦਾਰ ਪ੍ਰਗਤ ਸਿੰਘ ਪਾਣਲ ਜੀ ਨੇ ਸਾਰੇ ਧਰਮਾਂ ਦੀਆਂ ਵੱਡੀਆਂ ਜੱਟ ਹਰ ਖੇਤਰ ਦੀ ਗੱਲ ਕਰਨਗੇ ਤੇ ਗਰਦਾਸਪੁਰ ਦੇ ਵਿਕਾਸ ਦੀ ਗੱਲ ਹੋਏਗੀ ਉਥੇ ਜਿਹੜੀਆਂ ਪੰਥ ਨੂੰ ਢੱਕਲਗੇ ਇਸ ਕਰਕੇ ਅਸੀਂ ਭਾਰਤ ਦੇ ਸੰਵਿਧਾਨ ਦੇ ਵਿੱਚ ਰਹਿੰਦੇ ਆ ਇਸ इलेक्शन दे अपने कैंडीडेट जिता के पार्लीमेंट भेजिए हल्केले तो आए श्रोमणी अकाली दल के परिवार के मैंबर सा

ਕੀ ਧਨ ਤੇ ਸ਼ਕਤੀ ਗੁਰੂ ਕੱਤੇ ਆ ਜਾਂਦੀ ਹੈ ਅੱਜ ਆਪਣੇ ਕੋਲ ਇੱਕ ਜਥੇਬੰਦੀ ਹੈ ਸ਼੍ਰੋਮਣੀ ਕਾਲੀ ਜੋ ਜਿਹੜੀ 103 ਸਾਲ ਪੁਰਣੀ ਜਥੇਬੰਦੀ ਹੈ ਤੇ ਬਣਾਈ ਇਸ ਲਈ ਗਈ ਸੀ ਕਿ ਜਦੋਂ ਆਪਣੇ ਬਜ਼ੁਰਗਾਂ ਨੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਅੱਜ ਸਾਰੀਆਂ ਪਾਰਟੀਆਂ ਦੇ ਪ੍ਰਧਾਨ ਨੈਸ਼ਨਲ ਪਾਰਟੀਆਂ ਦੇ ਪੰਜਾਬ ਚ ਐ ਮੈਂ ਉਹਨਾਂ ਨੂੰ ਪੁੱਛਣਾ ਚਾਹਣਾ ਤੁਸੀਂ ਪੰਜਾਬ ਦੀ ਵੋਟਾਂ ਮੰਗਣ ਵਾਸਤੇ ਤਾਂ ਆਏ ਹੋ ਪਰ ਤੁਸੀਂ ਤੁਹਾਡੀਆਂ ਪਾਰਟੀਆਂ ਨੇ ਪੰਜਾਬ ਦਾ ਪਾਣੀ ਖੋਇਆ ਜੀ ਰਾਜਸਥਾਨ ਨਹੀਂ ਦਿੱਤਾ ਕਿ ਮੁੜੋਂਗੇ ਵੋਟਾਂ ਸਾਡਾ ਕੈਪੀਟਲ ਤੁਸੀਂ ਨਹੀਂ ਦਿੱਤਾ ਸਾਨੂੰ ਕਿ ਫਿਰ ਉਹਦਾ ਕੀ ਇਰਾਦਾ ਤੁਹਾਡਾ ਕੀ ਜਵਾਬ ਹੈ ਦਾ ਥੋਡੇ ਸਾਡੇ ਨਾਲ ਇੰਨੇ ਤੱਕੀ ਉਹ ਬੰਦੀ ਸਿੱਖਾਂ ਨੂੰ ਨਹੀਂ ਛੱਡ ਰਹੇ ਦੂਜੀਆਂ ਪਾਰਟ ਜਿਹੜੇ ਕੈਦੀ ਉਹਨਾਂ ਨੂੰ ਤਾਂ ਛੱਡਤਾ ਬੰਦੀ ਸਿੱਖਾਂ ਨੂੰ ਨਹੀਂ ਛੱਡ ਰਹੇ ਸੋ ਜਿਹੜੇ ਸਵਾਲ ਹੈ ਆ ਜਿਹੜੇ ਲੋਕ ਨੈਸ਼ਨਲ ਪਾਰਟੀਆਂ ਇੱਥੇ ਕੱਲਾ ਜਿੱਤਣ ਆਉਂਦੀਆਂ ਦਿਲ ਜਿੱਤ ਨਹੀਂ ਆਉਂਦੀਆਂ ਐਮਪੀ ਬਣਾਉਣਾ ਆਉਂਦੀਆਂ ਪਰ ਪੰਜਾਬੀਆਂ ਦਾ ਦਿਲ ਜਿੱਤ ਨਹੀਂ ਅਕਾਲੀ ਦਲ ਪੰਜਾਬੀਆਂ ਦੀ ਪਾਰਟੀ ਹੈ ਕੌਮ ਦੀ ਜਥੇਬੰਦੀ ਹੈ ਗਰੀਬ ਕਿਸਾਨ ਮਜ਼ਦੂਰ ਵਪਾਰੀ ਦੀ ਜਥੇਬੰਦੀ ਹੈ ਅਕਾਲੀ ਦਲ ਤਕੜਾ ਹੈ ਤੇ ਆਪਾਂ ਸਾਰੇ ਤਕੜੇ ਆ ਆ ਦਿੱਲੀ ਵਾਲੀਆਂ ਪਾਂਡੀਆਂ ਤੋਂ ਬਚੋ ਬੰਦ ਸਾਹਿਬ ਡਰੋਨ ਅੱਜ ਵੀ ਫੜਿਆ ਗਿਆ ਜੀ ਡਰੋਨ ਅੱਜ ਵੀ ਫੜੇ ਜਾ ਰਹੇ ਨੇ 11 ਕਿਲੋ ਹਿਰਾਤੀ ਫੜੇ ਤੀਏ ਬਾਟਾ ਆ ਸਾਰੇ ਹੀ ਝਾੜੂ ਵਾਲੇ ਵੇਚੀ ਜਾਂਦੇ ਆ ਝਾੜੂ ਵਾਲੇ ਨੇ ਘਰ ਘਰ ਨਸ਼ਾ ਪਹਜਾਤਾ ਇਹਨਾਂ ਦੇ ਐਮ.ਐਲ.ਏ. ਮਹੀਨਾ ਲੈਣ ਲੱਗ ਗਏ ਆ ਤੋ ਐਸ ਕਰਕੇ ਕਿਉਂਕਿ ਉਹਨਾਂ ਨੂੰ ਪਤਾ ਸੀ ਅਸੀਂ ਅੱਗੇ ਤੋਂ ਇਲੈਕਸ਼ਨ ਦਾ ਜਿੱਤਣਾ ਨਹੀਂ ਆ ਤਈ ਉਹਨਾਂ ਨੇ ਸਲਾਕ ਮਿਤੀ ਜਨਾਤ ਰਾਜਨੀਤੀ ਕੀਤੀ ਜਾ ਰਹੀ ਹੈ ਦੇਖੋ ਦੇਸ਼ ਸਾਰੇ ਧਰਮਾਂ ਦਾ ਹੈ ਦੇਸ਼ ਦੇ ਪ੍ਰਧਾਨ ਮੰਤਰੀ ਨੂੰ ਤੇ ਲੀਡਰਸ਼ਿਪ ਨੂੰ ਬਾਦਲ ਸਾਹਿਬ ਤੋਂ ਸਿੱਖਣਾ ਚਾਹੀਦਾ ਹੈ ਜਿਹੜੇ ਇਜਲਾਜ ਵਿੱਚ ਸਾਰੇ ਧਰਮਾਂ ਦਾ ਸਤਿਕਾਰ ਸੀ ਸਰ ਪਹਿਲਾਂ ਰਵੀਕਰਨ ਕਾਲੂ ਨੂੰ ਕੱਢਿਆ ਗਿਆ ਹੁਣ ਆ ਦੇਸ਼ ਪ੍ਰਧਾਨ ਕੈਰਨ ਨੂੰ ਕੱਢ ਰਿਹਾ ਹੈ ਮੰਗਲ ਸੂਤਰ ਦੇ ਹੱਥੀਂ